ਹਾਂਜੀ ਸਹੇਲਿਓ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ ਆ, ਜਿਹੜੀ ਕਿ ਮੇਰੀਆਂ ਸਾਰੀਆਂ ਭੈਣਾਂ ਦੇ ਕੰਮ ਆਉਣ ਵਾਲੀ ਚੀਜ਼ ਹੈ, ਸਾਰੇ ਪਰਿਵਾਰਾਂ ਦੇ ਵੀ ਕੰਮ ਆਉਣ ਵਾਲੀ ਚੀਜ਼ ਹੈ। ਤੇ ਅੱਜ ਆਪਾਂ ਤੁਹਾਨੂੰ ਜਿਹੜਾ ਕੁਝ ਦਿਖਾਉਣ ਲੱਗੇ ਹੋ ਨਾ, ਤਾਂ ਤੁਹਾਡਾ ਦਿਲ ਆ ਜਾਊਗਾ ਜੀ ਇਹਦੇ ਉੱਤੇ। ਮੈਨੂੰ ਉਮੀਦ ਹੈ ਵੀ ਮੈਨੂੰ ਦੇਖ ਕੇ, ਆਹ ਤੁਸੀਂ ਸਾਰੀ ਵੀਡੀਓ ਦੇਖ ਕੇ ਤਾਂ ਤੁਸੀਂ ਇਹ ਮੰਗਾਓਗੀਆਂ ਜ਼ਰੂਰ। ਤੇ ਜਿਹੜੀ ਚੀਜ਼ ਮੈਂ ਵਰਤੋਂ ਕਰਦੀ ਆ ਤੇ ਮੈਂ ਤੁਹਾਨੂੰ ਦਿਖਾਉਂਦੀ ਵੀ ਹੁੰਨੀ ਆ, ਕੋਈ ਚੀਜ਼ ਹੀ ਲੈ ਕੇ ਆਵਾਂ, ਪਰ ਇਸ ਚੀਜ਼ ਤੇ ਤਾਂ ਮੇਰਾ ਐਡਾ ਦਿਲ ਆਇਆ ਨਾ, ਮੈਂ ਕਹਿੰਦੀ ਆ ਕਿਆ ਬਾਤ ਆ। ਮੈਂ ਜਿੰਨਾ ਚਿਰ ਇਹਨੂੰ ਲੈ ਨਹੀਂ ਨਾ ਲਿਆ, ਇਹਨੂੰ ਮਤਲਬ ਆਪਦੇ ਕੋਲੇ ਮੰਗਾ ਨਹੀਂ ਲਿਆ, ਓਨਾ ਚਿਰ ਮੈਨੂੰ ਨੀਂਦ ਨਹੀਂ ਆਈ ਤੇ ਨੀਂਦ ਤੁਹਾਨੂੰ ਵੀ ਨਹੀਂ ਆਉਣੀ। ਤੁਹਾਨੂੰ ਆਪਾਂ ਦਿਖਾਉਣ ਲੱਗੇ ਆ। ਮੇਰਾ ਅਰਮਾਨ ਆਇਆ ਹੋਇਆ, ਅਨਮੋਲ ਆਇਆ ਹੋਇਆ। ਅਨਮੋਲ ਦਾ ਤੁਹਾਨੂੰ ਪਤਾ, ਇਹ ਤਾਂ ਪੂਰਾ ਪਾਰਟਨਰ ਹੈ ਜੀ ਮੇਰਾ, ਤੇ ਅਰਮਾਨ ਆਇਆ ਹੋਇਆ ਛੁੱਟੀਆਂ ਦਾ ਕਰਕੇ। ਅੱਜ ਭਾਈ ਅਸੀਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ।
ਤੇ
ਅਨਮੋਲ, ਤੂੰ ਕੀ ਕਰੇਗਾ ਪਹਿਲਾਂ?
ਮੈਂ
ਤੂੰ ਕਰੇਗਾ ਕੰਮ, ਤੂੰ ਕਰੇਗਾ ਪਹਿਲਾਂ। ਲਓ ਜੀ, ਅਸੀਂ ਚੱਕਣ ਲੱਗੇ ਆ ਜੀ ਹੁਣ ਇਹਦਾ ਰੀਬਨ ਕੱਟਣ ਲੱਗੇ ਆ। ਰੀਬਨ ਕੱਟੋ ਜੀ ਇਹਦਾ। ਲਓ ਜੀ, ਚੱਕੋ ਚੱਕੋ ਜੀ, ਇਹ ਕੱਟਤਾ ਜੀ। ਹੁਣ ਆ ਨਿਕਲਿਆ ਡੱਬਾ। ਹੁਣ ਇਹਨੂੰ ਤੁਸੀਂ ਕਰੋ ਜੀ, ਉਹ ਕਰੋ ਜੀ, ਇੱਥੋਂ ਕਟਰ ਕਰੋ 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 ਫਟਾਫਟ। ਇਹ ਰੀਬਨ ਕੱਟਣ ਲੱਗਿਆ ਜੀ ਆਪਣਾ ਅਨਮੋਲ। ਇੱਥੇ ਰੱਖ, ਇਹ ਇੱਥੇ ਰੱਖ, ਚੱਕ ਜੀ। ਲਓ ਜੀ, ਲਓ ਜੀ, ਹੁਣ ਤੁਸੀਂ ਦੇਖੀ ਜਾਓ ਵੀਡੀਓ ਨਿਕਲੂ ਵਿੱਚ ਬਹੁਤ ਬਹੁਤ ਕੁਝ ਸਮਾਨ ਨਿਕਲੂਗਾ ਜੀ ਇਹਦੇ ਵਿੱਚੋਂ, ਤੇ ਨਾਲੇ ਵਧੀਆ ਨਵੀਂ ਚੀਜ਼। ਹਾਂਜੀ, ਲਓ ਜੀ, ਲਓ।
ਇਹ ਸਾਈਡ ਤੋਂ ਖੁੱਲਣਾ ਨਹੀਂ,
ਅੱਛਾ ਜੀ, ਬਸ ਜੀ, ਚੱਕੋ ਜੀ।
ਅੰਦਰ ਇੱਥੋਂ ਵੀ ਖੁੱਲਣਾ ਪਊਗਾ।
ਖੋਲਣਾ ਪਊਗਾ ਇਹ ਤੇ ਖੁੱਲ੍ਹਾ ਹੀ ਹੈ ਇਹ, ਇਹ ਤਾਂ ਦੂਜਾ ਹੀ ਹੁੰਦਾ ਮੈਨੂੰ ਲੱਗਦਾ, ਦੂਜਾ ਹੀ ਹੈ।
ਓਹੋ, ਖੁੱਲ੍ਹਾ ਹੈ, ਹੁਣ ਤਾਂ ਖੁੱਲ੍ਹਾ ਹੈ।
ਅਸੀਂ ਤਾਂ ਭਾਈ ਇੱਕ ਤਾਂ ਐ ਭੁੱਲ ਜੰਨੇ ਆ, ਸਾਡੇ ਨਹੀਂ ਯਾਦ ਰਹਿੰਦੀ ਗੱਲ।
ਮੈਂ ਤਾਂ
ਹੁਣ ਇਹਦੇ ਚੋਂ ਕੱਢ ਅਰਮਾਨ, ਅਨਮੋਲ, ਅਰਮਾਨ, ਇਹ ਕੱਢੋ ਜੀ, ਕੱਢੋ, ਐ ਇੱਥੇ ਰੱਖ।
ਲਿਆ ਕੱਟੋ,
ਲਓ ਜੀ, ਇਹਨੂੰ ਤਾਂ ਆਪਾਂ ਥੱਲੇ ਰੱਖ ਦਈਏ ਕਰਾਂ ਹਨਾ,
ਇਹਨੂੰ ਰੱਖ ਦੇ।
ਇਹਨੂੰ ਰੱਖ ਦਿੰਨੇ ਆ।
ਹੂੰ ਐਵੇਂ ਖੁੱਲਦਾ, ਇੱਥੋਂ ਐਵੇਂ ਖੋਲਣਾ ਪੈਂਦਾ।
ਆ ਅੱਛਾ, ਇਹ ਖੋਲਣਾ ਪਊਗਾ। ਆ ਲਓ ਜੀ, ਆਹ ਕੱਢੋ ਜੀ, ਅਸੀਂ ਕੱਢ ਲਿਆ ਬੈਗ।
ਆਹ ਦੇਖੋ ਜੀ,
ਇਹਨੂੰ ਵੀ ਰੱਖ ਦਈਏ ਹੁਣ ਆਪਾਂ ਪਾਸੇ। ਲਓ ਜੀ, ਅਸੀਂ ਨਾਲ ਦੀ ਨਾਲ ਸਮਾਨ ਚੱਕ ਕੇ ਪਾਸੇ ਰੱਖੀ ਜਾਂਦੇ ਆ।
ਲੋ ਤੇ ਇੱਥੇ ਆਹ ਚੈਨ ਹੈ।
ਤੇ ਆਹ ਚੈਨ ਹੈ ਜੀ, ਇਹ ਚੈਨ ਖੁੱਲੂਗੀ। ਕਿੱਥੋਂ ਤੱਕ ਖੁੱਲੂਗੀ ਇਹ? ਇਹ ਗੋਲ ਹੀ ਖੁੱਲੂਗੀ ਅਰਮਾਨ ਪੂਰਾ।
ਨਹੀਂ, ਇਹ ਤਾਂ ਪੂਰਾ ਖੁੱਲੂਗਾ।
ਬਈ ਅਨਮੋਲ ਦਾ ਪੂਰਾ ਜ਼ੋਰ ਲੱਗਿਆ ਪਿਆ।
ਆ ਕਿਆ ਇੰਨਾ ਲੰਬਾ।
ਅੱਛਾ ਅੱਛਾ, ਇਹ ਬੈਗ ਜੀ ਇਹਦਾ।
ਆ ਦੇਖੋ ਜੀ,
ਆ ਇੱਥੇ ਰੱਖ। ਆਹ ਦੇਖੋ ਜੀ, ਇਹ ਹੈਗਾ ਜੀ ਹੈ।
ਹੁਣ ਇਹਨੂੰ ਬਾਹਰ ਸਾਈਡ ਤੇ, ਹੁਣ ਇਹਨੂੰ ਬਾਹਰ ਰੱਖ।
ਹੁਣ ਇਹਨੂੰ ਪਰੇ ਰੱਖ ਦਿਓ ਜੀ। ਹੁਣ ਖੋਲੋ ਜੀ, ਖੋਲੋ ਅਰਮਾਨ।
ਆ ਦੇਖੋ,
ਲਓ ਜੀ, ਲਓ ਜੀ, ਅਰਮਾਨ ਤੇ ਅਨਮੋਲ ਹੁਣ ਖੋਲਣ ਲੱਗੇ ਆ। ਪੂਰਾ ਜ਼ੋਰ ਸ਼ੋਰ ਲੱਗਿਆ ਪਿਆ ਜੀ। ਲਓ ਜੀ, ਆਹ ਦੇਖੋ ਜੀ, ਪਹਿਲਾਂ ਇਹਦਾ ਢੱਕਣ, ਫਿਰ ਇਹਦੀ ਪਲੇਟ,
ਆ ਦੇਖੋ ਜੀ, ਪਹਿਲਾਂ ਇਹਦਾ ਢੱਕਣ, ਫਿਰ ਇਹਦੀ ਇੱਕ ਪਲੇਟ ਹੈਗੀ ਆ, ਉਹਦੀ ਨਾ ਟੇਪ ਉਹ ਜਿਹੀ ਪਲੇਟ ਹੈ, ਫਟ ਗਈ ਆਂਦੀ ਹੈ ਕਦੇ ਕਦੇ ਪਲੇਟਾਂ।
ਦੋ। ਆਹ ਦੇਖੋ ਜੀ, ਦੋ ਪਲੇਟਾਂ, ਠੀਕ ਹੈ ਜੀ।
ਤੇ ਇੱਕ ਆਹ ਚ ਹੈਗੀਆਂ ਕੋਲੀਆਂ।
ਇਹ ਨਿਕਲਦੀ ਨਹੀਂ ਕਿ ਇਹ ਤਾਂ ਮੈਨੂੰ ਲੱਗਦਾ ਕੱਢ।
ਆਹ ਦੇਖੋ, ਇਹ ਨਾ ਥੋੜੇ ਉਹ ਟਾਈਟ ਜਿਹੇ।
ਨਹੀਂ,
ਖੜ ਆ ਇਹਦੀ ਪਲੇਟ ਹੈ ਜੀ ਉੱਪਰ, ਤੇ ਆਹ ਦੇਖੋ ਤੁਸੀਂ, ਆਹ ਇਹਦੇ ਨਾਲ ਜੀ ਆਪਣਾ ਇਹਨੂੰ ਚਾਹੇ ਪੋਣਾ ਮੰਨ ਲਓ ਤੇ ਚਾਹੇ ਤੁਸੀਂ ਇਹਨੂੰ ਮਤਲਬ ਕਿ ਆਪਾਂ ਪਿਕਨਿਕ ਤੇ ਜਾਣਾ, ਕਿਤੇ ਬਾਹਰ ਜਾਣਾ ਤੇ ਤੌਲੀਆ ਮੰਨ ਲਓ, ਠੀਕ ਹੈ ਜੀ।
ਇਹ ਤੇ ਮਤਲਬ ਪੌਣਾ ਪੌਣਾ। ਤੇ ਆਹ ਦੇਖੋ ਜੀ ਕੋਲੀਆਂ ਤਿੰਨ ਤਿੰਨ ਗਰੁੱਪ ਦੀਆਂ ਹੈਗੀਆਂ, ਛੋਟੀਆਂ ਛੋਟੀਆਂ।
ਤੁਹਾਨੂੰ ਮੈਂ ਸਾਰਾ ਕੁਝ ਦਿਖਾਉਣੀ ਹੈ ਭੈਣੇ, ਇਹ ਡੱਬਾ ਕਿਵੇਂ ਹੈ।
ਇਹ
ਆਹ ਦੇਖੋ, ਆਹ ਥੱਲੇ ਵਾਲਾ ਡੱਬਾ ਆ ਗਿਆ ਇਹਦੇ ਜਿੱਥੇ ਸਟੈਂਡ ਲੱਗਿਆ, ਇਹਦੇ ਨਾਲ ਆ ਗਈਆਂ ਜੀ ਦੋ ਪਲੇਟਾਂ, ਠੀਕ ਹੈ ਜੀ। ਆਹ ਦੇਖੋ, ਇਹਦੇ ਨਾਲ ਦੋ ਪਲੇਟਾਂ ਨੇ, ਆਹ ਸੀਗੀਆਂ, ਆਹ ਦੋ ਪਲੇਟਾਂ। ਫੇਰ ਆ ਗਿਆ ਡੱਬਾ, ਅਰਮਾਨ ਇੱਥੇ ਆਊਗਾ ਨਾ, ਆਹ ਆ ਗਿਆ ਜੀ ਡੱਬਾ।
ਹਾਂਜੀ।
ਫੇਰ ਇਹਦੇ ਨਾਲ ਆ ਗਈਆਂ ਜੀ ਦੋ ਪਲੇਟਾਂ, ਠੀਕ ਹੈ ਜੀ। ਆਹ ਇੱਕ ਪਲੇਟ ਇਹਦੇ ਨਾਲ ਆਹ ਆ ਗਈ, ਫੇਰ ਆ ਫਿਰ ਆਹ ਆ ਗਿਆ, ਫੇਰ ਆਹ ਆ ਗਿਆ ਜੀ ਡੱਬਾ ਇੱਕ,
ਫਿਰ ਆ
ਫਿਰ ਆਹ ਦੋ ਕੋਲੀਆਂ, ਇੱਕ ਆ ਵੱਡੀ।
ਇਹਦੇ ਇਹਦੇ ਨਾਲ ਵੀ ਖੜ ਜਾ ਇੱਕ ਇੱਕ ਮਿੰਟ, ਇੱਕ ਮਿੰਟ। ਫਿਰ ਇਹਦੇ ਨਾਲ ਆ ਗਈਆਂ ਜੀ ਆਹ ਦੋ ਪਲੇਟਾਂ, ਖੜ ਜਾ ਇੱਕ ਮਿੰਟ, ਤੂੰ ਦੱਸੀ ਫਿਰ ਨਾਲ ਚਮਚੇ ਦਿਖਾਈ।
ਮੈਂ ਬੋਲਣਾ ਨਹੀਂ।
ਆਹ ਦੋ ਪਲੇਟਾਂ ਆ ਗਈਆਂ ਜੀ, ਫਿਰ ਇਹਦੇ ਨਾਲ ਇੱਕ ਆਹ ਡੱਬਾ ਆ ਗਿਆ ਜੀ, ਆਹ ਦੇਖੋ। ਫਿਰ ਇਹਦੇ ਨਾਲ ਆਹ ਢੱਕਣ ਆ ਗਿਆ, ਤੇ ਫਿਰ ਇਹਦੇ ਨਾਲ ਅਰਮਾਨ, ਹਾਂ ਇਹਦੇ ਨਾਲ ਇਹੀ ਢੱਕਣ ਇਹੀ ਹੈ, ਇਹਦੇ ਨਾਲ ਆਹ ਆਹ ਦੇਖੋ ਜੀ।
ਲੈ ਆਹ ਤਾਂ ਰੱਖਣਾ ਹੀ ਭੁੱਲ ਗਏ।
ਹੁਣ ਤੂੰ ਦਿਖਾ, ਦਿਖਾਂਗੇ, ਦਿਖਾ ਦੇ।
ਤੇ ਆਹ ਹੈਗੀਆਂ ਕੋਲੀਆਂ ਤਿੰਨ ਤਿੰਨ ਗਰੁੱਪ ਦੀਆਂ, ਤੇ ਆਹ ਵਾਲੀ ਵੱਡੀ, ਆਹ ਵਾਲੀ ਛੋਟੀ,
ਇਹ ਜੀ ਛੇ ਕੌਲੀਆਂ ਨੇ ਤੇ ਛੇ ਚਮਚੇ ਆ ਨਾਲ,
ਤੇ ਨਾਲ ਛੇ ਚਮਚੇ। ਇਹ ਵੀ ਆਪਦੇ ਗਰੁੱਪ 'ਚ ਹੀ ਹੈਗੇ, ਬਸ ਰਬੜ ਚੜਾਈ ਹੋਈ ਹੈ ਉੱਤੇ। ਆ
ਇਹ ਵੀ ਅਸੀਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ ਜੀ।
ਆ ਦੇਖੋ, ਇੱਕ ਚਮਚ ਇੱਕ ਤੇ ਤਿੰਨ ਚਾਰ ਪੰਜ ਛੇ, ਹਾਂ ਛੇ।
ਛੇ ਚਮਚੇ ਆ, ਛੇ ਆ, ਪੰਜ, ਛੇ ਆ, ਛੇ ਚਮਚੇ ਆ ਜੀ ਇਹ। ਤੇ ਆਹ ਦੇਖੋ ਤੁਸੀਂ, ਇਹਦੇ 'ਚ ਜਿਵੇਂ ਫੁਲਕੇ ਰੱਖ ਲਏ ਹਨਾ, ਇਹਦੇ 'ਚ ਸਬਜ਼ੀ ਪਾ ਲਈ, ਇਹਦੇ 'ਚ ਕੋਈ ਨਾਲ ਮਿੱਠੇ ਨੂੰ ਪਾ ਲਿਆ, ਇਹਦੇ 'ਚ ਕੋਈ ਸਨੈਕਸ ਵਗੈਰਾ ਪਾ ਲਿਆ, ਸਲਾਦ ਪਾ ਲਿਆ। ਆਹ ਸਲਾਦ ਵਾਸਤੇ ਹੈ ਜੀ, ਉੱਪਰਲਾ ਢੱਕਣਾ ਜਿਹੜਾ ਇਹਦਾ, ਇਹ ਸਲਾਦ ਵਾਸਤੇ ਹੈ। ਇਹ ਤਾਂ ਇਸ ਤਰ੍ਹਾਂ ਬੰਦ ਹੋ ਜਾਂਦਾ ਜੀ, ਇਸ ਤਰ੍ਹਾਂ ਹੀ ਹੋਊਗਾ। ਅੱਛਾ ਥੱਲੋਂ ਹਨਾ, ਆਹ ਹੋ
ਹਾਂਜੀ, ਇੱਥੋਂ।
ਨਾਨੀ ਆ ਤਾਂ ਪਾਉਣੇ ਹੀ ਭੁੱਲ ਗਏ।
ਗਿਆ ਜੀ। ਖੜ ਜਾ ਇੱਕ ਮਿੰਟ, ਪੌਣੇ ਕੇ ਭੁੱਲ ਗਏ।
ਹੂੰ
ਹੂੰ ਚੱਕ ਲੱਗ ਗਿਆ ਜੀ। ਹੁਣ ਇਹਨੂੰ ਆਪਾਂ ਕੀ ਕਰਨਾ ਜੀ, ਉਹ ਬੈਗ ਚੱਕ, ਬੈਗ ਚੱਕ। ਜਦੋਂ ਆਪਾਂ ਇਹਨੂੰ ਬੈਗ 'ਚ ਸੰਭਾਲਣਾ ਹੈਗਾ ਹਨਾ, ਆ ਲਓ ਜੀ, ਇਹਨੂੰ ਬੈਗ ਦੇ ਵਿੱਚ ਰੱਖ ਅਰਮਾਨ, ਬੈਗ 'ਚ ਰੱਖ,
ਅੱਲੋ।
ਰੱਖਤਾ ਜੀ। ਇਹਦੇ ਨਾਲ ਕੌਲੀਆਂ ਰੱਖ ਦੇ, ਕੌਲੀਆਂ ਰੱਖ ਦੇ, ਹਾਂ ਹਾਂ, ਨਾਲ ਕੌਲੀਆਂ ਵਾਲਾ ਬੈਗ ਰੱਖ ਦੇ, ਹਾਂ ਦਾ ਯਾਰੀ ਦੋਸਤੀ ਵਿੱਚ ਹੀ।
ਨਾਲ ਨਾਲ ਹੀ ਦੋਸਤੀ ਯਾਰੀ ਦੋਸਤੀ ਯਾਰੀ।
ਤੇ ਆਹ ਰੱਖ ਦਿਓ ਜੀ ਇਹਦੇ ਵਿੱਚ ਆਹ ਰੁਮਾਲ, ਤੇ ਆਹ ਕਰ ਦਿਓ ਜੀ ਬੰਦ।
ਆ ਥੋੜਾ ਬੰਦ ਕਰ
ਹੁਣ ਤੁਸੀਂ ਮੈਨੂੰ ਐਂ ਦੱਸੋ ਸਹੇਲੀਓ ਵੀ ਤੁਹਾਨੂੰ ਇਹ ਟਿਫਨ ਕਿਵੇਂ ਲੱਗਿਆ? ਪਤਾ ਮੈਂ ਕਿਉਂ ਮੰਗਾਇਆ? ਕਿਉਂਕਿ ਅਸੀਂ ਜਦੋਂ ਬਾਹਰ ਜਾਂਦੇ ਆ ਨਾ ਘੁੰਮਣ, ਮੇਰੇ ਦੋਹਤੇ ਦੋਹਤੀਆਂ ਸਭ ਅਸੀਂ ਇਕੱਠੇ ਹੋ ਜਾਂਦੇ ਆ। ਅਸੀਂ ਕੀ ਕਰਿਆ ਕਰਾਂਗੇ ਹੁਣ, ਆਪਦਾ ਖਾਣਾ ਪੀਣਾ ਬਣਾ ਕੇ ਤੇ ਆਪਦਾ ਟਿਫਨ 'ਚ ਪਾਇਆ, ਕਿਤੇ ਆਪਦਾ ਵਧੀਆ ਬੈਠੇ ਖੁੱਲੀ ਹਵਾ ਦੇ ਵਿੱਚ ਉੱਥੇ ਬਹਿ ਕੇ ਖਾਧਾ।
ਤਾਂ
ਅੱਛਾ, ਜਿਹੜੇ ਮੇਰੇ ਵੀਰ ਮਤਲਬ ਆਪਾਂ ਖੇਤੀ ਕਰਦੇ ਆ ਹਨਾ, ਤੇ ਆਪਣੀਆਂ ਰੋਟੀ ਤੁਹਾਨੂੰ ਵੀ ਪਤਾ ਖੇਤਾਂ ਦੇ ਵਿੱਚ ਜਾਂਦੀ ਆ, ਉਹਨਾਂ ਨੂੰ ਵੀ ਬਹੁਤ ਸੌਖ ਹੁੰਦੀ ਹੈ ਜੀ। ਇੱਕ ਡੋਂਗਾ ਤਾਂ ਸਬਜ਼ੀ ਦਾ ਪੈ ਜਾਂਦਾ ਇੱਕ ਡੱਬੇ ਦੇ ਵਿੱਚ, ਬਹੁਤ ਵਧੀਆ ਚੀਜ਼ ਹੈ। ਮੈਂ ਤਾਂ ਕਹਿੰਦੀ ਆ ਤੁਸੀਂ ਵੀ ਸਹੇਲੀਓ ਇੱਕ ਇੱਕ ਤਾਂ ਆਹ ਮੰਗਾਓ ਬਈ, ਮੇਰਾ ਤਾਂ ਜੀ ਇਹੋ ਜਿਹਾ ਇਹਦੇ ਤੇ ਆਇਆ। ਹੁਣ ਕੁੜੀਆਂ ਕਹਿੰਦੀਆਂ ਮਾਂ ਤੁਸੀਂ ਤਾਂ ਮੰਗਾ ਲਏ, ਮੈਂ ਕਿਹਾ ਹੁਣ ਤੁਹਾਡਾ ਆਰਡਰ ਕਰ ਦਿੰਦੀ ਆ ਭਾਈ, ਹੁਣ ਤੁਹਾਡੇ ਵਾਸਤੇ ਮੰਗਾ ਦਿੰਦੀ ਹਾਂ। ਹਾਂ, ਹੁਣ ਅਨਮੋਲ ਦੱਸੂਗਾ।
ਤੇ ਇਹਨੂੰ ਆਪਾਂ ਦੋ ਤਰ੍ਹਾਂ ਨਾਲ ਕੈਰੀ ਕਰ ਸਕਦੇ ਹਾਂ, ਇੱਕ ਤਾਂ ਐਵੇਂ ਕਰ ਸਕਦੇ ਹਾਂ ਤੇ ਇੱਕ ਇਹਦੇ ਨਾਲ ਐਵੇਂ।
ਹਾਂਜੀ, ਆਹ ਤਾਂ ਮੈਂ ਦੱਸਣਾ ਹੀ ਭੁੱਲ ਗਈ। ਐਂ ਕਰ ਸਕਦੇ ਨਾ, ਐਂ ਚੱਕਣਾ ਤਾਂ ਐਂ ਚੱਕ ਲਓ, ਐਂ ਚੱਕਣਾ, ਮੈਂ ਚੱਕਣਾ ਤਾਂ ਐਂ ਚੱਕ ਲੂੰਗੀ, ਹਨਾ। ਤੇ ਇਹ ਜੀ ਹੁਣ ਅਸੀਂ ਅਨਮੋਲ ਨੇ ਤੇ ਅਰਮਾਨ ਨੇ, ਅਸੀਂ ਤੇ ਮੰਨਤ ਤੇ ਮੈਂ ਤੇ ਮੰਨਤ ਦੇ ਨਾਨੂ, ਅਸੀਂ ਜਾਵਾਂਗੇ ਪੰਜੇ ਜਾਣੇ। ਸਾਡੇ ਹੁਣ YouTube ਤੇ ਲੱਖ ਸਬਸਕ੍ਰਾਈਬਰ ਹੋਣ ਵਾਲੇ ਆ, ਬਸ ਅਸੀਂ ਛੇਤੀ, ਪਰਮਾਤਮਾ ਸੁੱਖ ਰੱਖੇ, ਤੁਹਾਡੇ ਭੈਣ ਭਰਾਵਾਂ ਦਾ ਸਾਥ ਹੋਵੇ, ਤੁਹਾਡਾ ਭੈਣਾਂ ਦਾ ਮੈਨੂੰ ਸਾਥ ਮਿਲੇ। ਤੇ ਭੈਣਾਂ ਬਿਨਾਂ ਤਾਂ ਮੈਂ ਕੱਖ ਦੀ ਵੀ ਨਹੀਂ, ਹਨਾ, ਵੀਰਾਂ ਬਿਨਾਂ ਤਾਂ ਮੈਂ ਐਵੇਂ ਮੈਂ ਵਡਿਆਈ ਕਰਾਂ ਵੀ ਪਤਾ ਨਹੀਂ ਮੈਂ ਸਾਰਾ ਕੁਝ ਕਰ ਲੂੰਗੀ, ਤੁਹਾਡੇ ਬਿਨਾਂ ਤਾਂ ਮੈਂ ਕੱਖ ਦੀ ਵੀ ਨਹੀਂਗੀ। ਤੇ ਜੇ ਤੁਹਾਡਾ ਸਾਥ ਹੋਇਆ ਤਾਂ ਛੇਤੀ ਸਬਸਕ੍ਰਾਈਬਰ ਆਪਣੇ ਪੂਰੇ ਹੋ ਜਾਣਗੇ, ਫਿਰ ਅਸੀਂ ਭਾਈ ਬੱਚਿਆਂ ਨੂੰ ਲੈ ਕੇ ਜਾਵਾਂਗੇ ਕਿਤੇ, ਘੁਮਾ ਕੇ ਲਿਆਵਾਂਗੇ, ਉਸ ਦਿਨ ਖਾਣਾ ਪੀਣਾ ਇਹਦੇ ਵਿੱਚ ਪਾ ਕੇ ਲਿਜਾਵਾਂਗੇ। ਤੇ ਤੁਸੀਂ ਮੈਨੂੰ ਅੱਜ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿਵੇਂ ਲੱਗਿਆ। ਇਹ ਕੀ ਹੈ? ਇਹ ਤਾਂ ਬਿੱਲ ਬੁੱਲ ਲੈ ਕੇ ਕੋਈ, ਅੱਛਾ ਇਹ ਤਾਂ ਅਸੀਂ ਪਾਉਣਾ ਹੀ ਭੁੱਲ ਗਏ।
ਇਹ ਤਾਂ ਉਹ ਹਾਂ ਅੱਛਾ।
ਤੇ ਆਹ ਦੱਸਿਓ ਜੀ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਕਿਵੇਂ ਲੱਗਿਆ। ਆਹ ਦੇਖੋ। ਓਕੇ ਜੀ, ਬਾਏ ਬਾਏ, ਕਰੋ ਕਮੈਂਟ ਮਿੱਠੇ ਮਿੱਠੇ।
ਬਾਏ ਬਾਏ।
ਅੱਜ ਮੇਰੇ ਡਿੱਗ ਕੇ ਸੱਟ ਵੱਜੀ ਜੀ ਪੈਰ ਤੇ। ਸੱਟ ਤਾਂ ਮੇਰੇ ਪੈਰ ਤੇ ਵੱਜੀ ਐ, ਪਰ ਅਨਮੋਲ ਮੈਨੂੰ ਰੋਟੀ ਖਵਾਈ ਜਾਂਦਾ, ਕਹਿੰਦਾ ਨਾਨੀ ਮੈਂ ਖਵਾਉਂਗਾ ਤੁਹਾਨੂੰ ਰੋਟੀ। ਇੰਨਾ ਪਿਆਰ ਹੈ ਜੀ ਮੇਰਾ ਤੇ ਅਨਮੋਲ ਦਾ। ਆ ਦੇਖੋ ਕਿੰਨੀ ਸੇਵਾ ਕਰੀ ਜਾਂਦਾ ਮੇਰੀ ਇਹ। ਤੇ ਸੱਟ ਵੱਜੀ, ਹੱਥ ਤੇ ਨਹੀਂ ਵੱਜੀ। ਕਹਿੰਦਾ ਨਹੀਂ ਤੁਸੀਂ ਔਖੇ ਹੋਵੋਗੇ, ਮੈਂ ਖਵਾਉਣਾ ਤੁਹਾਨੂੰ। ਦੇਖਿਆ ਜੀ, ਹਜੇ ਮੈਨੂੰ ਕਹਿ ਦਿੰਦੇ ਅਨਮੋਲ ਨਾਲ ਨਾਲ ਰਹਿੰਦਾ, ਇੰਨੀ ਸੇਵਾ ਕਰਦਾ ਮੇਰੀ ਅਨਮੋਲ।